ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਟਰੈਂਡੀ ਆਊਟਲੈਟ ਤੇ, ਰਾਮਪੁਰਾ ਫੂਲ, ਮੌੜਾਂ ਵਾਲਾ ਚੌਂਕ। ਦੁਕਾਨ ਦਾ ਜਿਹੜਾ ਐਡਰੈਸ ਹੈਗਾ ਤੇ ਨਿਊ ਹਾਲੈਂਡ ਦੇ ਨਾਲ ਬਿਲਕੁਲ। ਤੇ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਇੱਥੇ ਬਈ ਲੋਅਰਾਂ ਤੇ ਜਾਕਟਾਂ ਤੁਸੀਂ ਦੇਖ ਸਕਦੇ ਹੋ, ਹੁੱਡੀਆਂ ਵਗੈਰਾ। ਤੇ ਅੱਜ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ, ਆਜੋ ਜੀ। ਦੇਖ ਸਕਦੇ ਹੋ ਬਾਈ, ਭੀੜ ਬਹੁਤ ਆ ਬਾਈ ਦੇ। ਤੇ ਬਾਈ ਗੱਲ ਆਪਾਂ ਬਾਈ ਜੀ ਨਾਲ ਹਨਾ।
ਸਮਝ ਗਏ? ਇੱਥੋਂ ਸਿੱਧਾ ਜਾਈ ਜਾਓ, ਅੱਧਾ ਕਿਲੋਮੀਟਰ ਗਾਹਾਂ ਜਾ ਕੇ ਸਿਟੀ ਸੈਂਟਰ ਦੇ ਨਾਂ ਤੇ ਮਾਰਕੀਟ ਆਊਗੀ।
ਤੇ ਲੋਅਰਾਂ 200-200 ਦੀਆਂ ਵਧੀਆ ਗਰਮ ਲੋਅਰਾਂ ਨੇ।
ਓਕੇ ਜੀ। ਐਚਪੀ ਪੰਪ ਟੱਪ ਜਿਓ।
ਪੂਰਾ ਸਿਰੇ ਦਾ ਕੰਮ ਹੈ ਇੱਥੇ ਬਈ ਆ ਕੇ।
ਕਿਤੇ ਨਹੀਂ ਮੁੜਨਾ। ਹਾਂ, ਜਿਹੜਾ ਪਿੰਡ ਰਾਮਪੁਰੇ ਮੁੜਦਾ ਉਹ ਵੀ ਟੱਪ ਜਿਓ।
ਤੇ ਆਓ ਨੇੜੇ ਮੌੜਾਂ ਵਾਲਾ ਚੌਂਕ, ਨਿਊ ਹਾਲੈਂਡ ਟਰੈਕਟਰਾਂ ਵਾਲੀ ਏਜੰਸੀ।
ਓਕੇ। ਹਾਂ, ਟੱਪ ਜਿਓ ਬਸ, ਉਸ ਤੋਂ ਬਾਅਦ ਮਾਰਕੀਟ ਆਊਗੀ, ਵੱਡੀ ਸਾਰੀ ਮਾਰਕੀਟ ਜੀ ਬਣੀ ਹੋਈ ਆ।
ਹਾਂਜੀ ਗਰਗ ਜੀ, ਕੀ ਲੈ ਕੇ ਆਏ ਹੋ ਆਪਣੇ ਲਈ?
ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਇੱਕ ਤਾਂ ਆਪਣਾ ਧਮਾਕਾ ਚੱਲੀ ਜਾਂਦਾਗਾ, ਆਪਾਂ 1000 ਦੇ 6 ਲੋਅਰ ਦਿੰਨੇ ਹੈਗੇ। ਤੇ ਪੂਰੇ ਗਰਮ ਆ, ਪੂਰੇ ਘੈਂਟ ਨੇ, ਆ ਚੈੱਕ ਕਰਿਓ ਜੀ।
1000 ਦੇ 6 ਲੋਅਰ।
ਇਹ ਆਪਣੀ ਰੈਗੂਲਰ ਆਈਟਮ ਹੈਗੀ, ਕਦੇ ਖਤਮ ਹੋਣ ਵਾਲੀ ਨਹੀਂ, ਪਰ ਇਹ ਚ ਆਰਟੀਕਲ ਚੇਂਜ ਹੁੰਦੇ ਰਹਿੰਦੇ ਨੇ।
ਦੇਖੋ ਜੀ।
ਕਈ ਵਾਰੀ ਬੰਦੇ ਆ ਕੇ ਮੰਗਦੇ ਆ, ਵੀਰ ਆ ਕੇ ਮੰਗਦੇ ਆ ਕਿ ਆਹੀ ਚਾਹੀਦਾ, ਮਾਡਲ ਬਦਲਦੇ ਰਹਿੰਦੇ ਨੇ, ਕਦੇ ਬੂਟ ਕੱਟ ਆ ਜਾਂਦਾ, ਕਦੇ ਕਾਰਗੋ ਆ ਗਿਆ, ਕਦੇ ਕੁਛ ਆ ਗਿਆ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
1000 ਦੇ 6 ਆ ਬਈ, ਆਨਲਾਈਨ ਭੇਜ ਦੇਣੀ ਆ, ਚੈੱਕ ਕਰ ਲਿਓ। ਅੰਦਰੋਂ ਪੂਰੀ ਫਰ ਗਰਮ ਆ ਨਾ, ਤੇ ਤਿੰਨ ਤਿੰਨ ਸਿਉਣਾ ਵੱਜੀਆਂ ਹੋਈਆਂ, ਐ ਨਹੀਂ ਹੈਗਾ ਕਿ ਸਿੰਗਲ ਸਿਉਣ ਮਾਰ ਕੇ ਖੜਾ ਛੱਡ ਲਿਆ।
ਦੇਖੋ ਬਾਈ, ਚੈੱਕ ਕਰੋ। ਹਾਂਜੀ ਹਾਂ।
ਆਹ ਦੇਖੋ ਜੀ, ਟ੍ਰਿਪਲ ਸਿਉਣ, ਠੀਕ ਹੈ ਜੀ।
ਸਹੀ ਗੱਲ ਹੈ ਜੀ। ਸਹੀ
ਆਹ ਪੂਰੀ ਘੈਂਟ ਗੱਲਬਾਤ ਬਣੀ ਹੋਈ ਹੈਗੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਇੱਧਰ ਲਿਓ ਬਾਈ, ਤੇ ਇਸ ਤਰ੍ਹਾਂ ਦੀਆਂ ਬਾਈ ਫੁੱਲ ਫਲੱਫੀ ਆਈਟਮਾਂ ਆਪਣੇ ਕੋਲੇ 700 ਰੁਪਏ ਚ ਆ, ਪੂਰੀ ਫੁੱਲ ਹੈਵੀ ਦੇ ਵਿੱਚ ਸਿਰਫ 700 ਰੁਪਏ ਦੀ ਹੈ, 699 ਦੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂ।
ਤੇ ਹਾਂ, ਪੂਰੀ ਹੈਵੀ ਆਈਟਮ ਹੈਗੀ।
ਜਿੱਪ ਵਗੈਰਾ ਲੱਗੀ ਹੈ ਬਾਈ।
ਉਧਰ ਨਾ ਭੀੜ ਜ਼ਿਆਦਾ, ਉਰੇ ਲਿਆਓ ਤੁਸੀਂ।
ਹਾਂਜੀ ਹਾਂ।
1000 ਰੁਪਏ ਦੀਆਂ ਤਿੰਨ ਹੁੱਡੀਆਂ ਲੱਗੀਆਂ, 400 ਦੀ ਇੱਕ ਆ, ਕੋਈ ਵੀਰ ਗੁੱਸਾ ਨਾ ਕਰੇ, ਕੋਈ ਇੱਕ 350 ਦੀ ਨਹੀਂ ਮਿਲਣੀ, 300 ਦੀ ਨਹੀਂ ਮਿਲਦੀ, 400 ਦੀ ਮਿਲੂ, ਠੀਕ ਹੈ ਜੀ। ਹਾਂ, ਪੂਰੀਆਂ ਗਰਮਾਂ, ਅੰਦਰ ਫਲੀਜ ਲੱਗੀ ਹੋਈ ਹੈ ਜੀ, ਚੈੱਕ ਕਰੋ, ਪੂਰੀਆਂ ਹੈਵੀ ਨੇ ਤੇ 1000 ਦੀਆਂ ਤਿੰਨ ਹੀ ਮਿਲਣਗੀਆਂ, ਘੱਟ ਨਹੀਂ ਮਿਲਣਗੀਆਂ।
ਗਰਮ ਆ ਪੂਰੀ ਬਾਈ। ਦੇਖ ਸਕਦੇ ਹੋ। ਚਾਲੂ ਜਾਂ ਮਾਲ ਨਹੀਂ ਹੈਗਾ ਹਨਾ ਬਾਈ ਇਹ?
ਚਾਲੂ ਤਾਂ ਆਪਾਂ ਨਾ ਰੱਖਿਆ ਹੀ ਨਾ ਰੱਖਿਆ, ਸਾਨੂੰ ਖੁਦ ਨੂੰ ਪਸੰਦ ਨਹੀਂ ਆਉਂਦਾ ਚਾਲੂ ਤਾਂ। ਚੈੱਕ ਕਰੋ ਜੀ ਕਿੰਨੇ ਘੈਂਟ ਆਰਟੀਕਲ ਨੇ।
ਸਹੀ ਗੱਲ ਆ। ਦੇਖੋ ਬਾਈ।
ਸਿੰਗਲ 400 ਦਾ ਮਿਲੂ, 1000 ਦੀਆਂ ਤਿੰਨ ਆ, ਠੀਕ ਹੈ ਜੀ।
ਠੀਕ ਹੈ ਜੀ।
ਗਿਫਟਾਂ ਗੁਫਟਾਂ ਦੇ ਝੰਜਟ ਚ ਅਸੀਂ ਪੈਂਦੇ ਨਹੀਂ, ਕੁਆਲਿਟੀ ਵਧੀਆ ਦੇ ਕੇ ਰਾਜੀ ਆ। ਚੈੱਕ ਕਰੋ ਆਰਟੀਕਲ, ਚੈੱਕ ਕਰੋ ਜੀ, ਕੁਆਲਿਟੀ ਘੈਂਟ ਵੇਚ ਦਿਆਂਗੇ 1000 ਦੀਆਂ, 1000 ਦੀਆਂ ਤਿੰਨ ਆ ਜੀ, ਠੀਕ ਹੈ ਜੀ।
ਦੇਖੋ ਬਾਈ, ਸਟਿੱਕਰ ਵਗੈਰਾ ਪੂਰੇ ਲੱਗੇ ਹੋਏ ਨੇ ਯਾਰ।
ਇਹਦੇ ਚ ਆਈਟਮਾਂ ਬਹੁਤ ਸਾਰੀਆਂ ਮਿਲ ਜਾਣਗੀਆਂ 1000 ਦੀਆਂ ਤਿੰਨ ਦੇ ਵਿੱਚ।
ਹਾਂਜੀ,
ਆ ਚੈੱਕ ਕਰੋ, ਗਰਮ ਸ਼ਰਟਾਂ ਵੀ 1000 ਦੀਆਂ ਤਿੰਨ, ਰਲਾ ਮਿਲਾ ਕੇ ਕੋਈ ਮਰਜ਼ੀ ਆਈਟਮ ਲੈ ਲਿਓ, ਚਾਹੇ ਇੱਕ ਸ਼ਰਟ ਲੈ ਲਿਓ, ਇੱਕ ਹੁੱਡੀ ਲੈ ਲਿਓ, ਇੱਕ ਸਵੈਟ ਸ਼ਰਟ ਲੈ ਲਿਓ, 1000 ਦੀਆਂ ਤਿੰਨ ਨੇ, ਠੀਕ ਹੈ ਜੀ।
ਦੇਖੋ ਬਾਈ। ਸਹੀ ਗੱਲ ਹੈ। ਠੀਕ ਹੈ ਜੀ।
ਆ ਲਓ ਚੈੱਕ ਕਰੋ, ਇੱਕ ਆਹ ਚੀਜ਼ ਆਪਣੇ ਕੋਲੇ 300-400 ਪੀਸ ਪਿਆ ਆਪਣੇ ਕੋਲੇ, 1000 ਰੁਪਏ ਦੀਆਂ ਪੰਜ ਨੇ ਬਾਈ।
ਠੀਕ ਹੈ ਜੀ। ਦੇਖੋ ਬਾਈ,
ਸਿੰਗਲ 300 ਦੀ ਮਿਲੂ, ਦੋ 500 ਦੀਆਂ ਮਿਲਣਗੀਆਂ, ਕੋਈ ਵੀਰ ਗੁੱਸਾ ਨਾ ਕਰੇ। ਸਿੰਗਲ 300 ਦੀ।
ਗਰਮ ਬਹੁਤ ਆ ਯਾਰ ਇਹ,
ਆਹ ਦੇਖੋ ਚੈੱਕ ਕਰੋ ਗਰਮ ਕਿੰਨੀ ਹੈਗੀ।
ਬਹੁਤ ਗਰਮ ਆ ਯਾਰ।
ਆਰਟੀਕਲ ਇਹ ਚ ਬਥੇਰੇ ਪਏ ਨੇ, ਐਮ ਐਲ ਐਕਸਲ ਸਾਈਜ਼ ਤਿੰਨ ਮਿਲਣਗੇ ਬਾਈ, ਉਦੋਂ ਵੱਡੇ ਸਾਈਜ਼ ਇਹ ਚ ਹੈ ਨਹੀਂ। ਐਮ ਐਲ ਐਕਸਲ ਸਾਫ ਸੁਥਰਾ ਕੰਮ ਕਰ ਦਿਆਂਗੇ, ਕੋਈ ਇਹ ਨਹੀਂ ਹੈਗਾ ਕਿ ਵੀਡੀਓ ਦੇਖ ਕੇ ਗਾਹਕ ਨੂੰ ਬੁਲਾ ਲਿਆ ਤੇ ਇੱਥੇ ਆ ਕੇ ਕਹਾਂਗੇ ਆਹ ਨਹੀਂ ਆਊ ਹਨਾ।
ਠੀਕ ਆ ਬਾਈ। ਹਾਂਜੀ ਹਾਂ।
ਸਿੰਗਲ 300 ਦੀ ਹੀ ਪਊਗੀ, 500 ਦੀਆਂ 2000 ਦੀਆਂ ਪੰਜ ਪੈਣਗੀਆਂ, ਕੋਈ ਘਾਟਾ ਵਾਧਾ ਨਹੀਂ ਹੋਣਾ, ਬਾਰਗੇਨਿੰਗ ਕਰਦੇ ਨਹੀਂ ਬਾਈ, ਜਿੰਨਾ ਬਿੱਲ ਬਣੂ ਪੈਸੇ ਉਨੇ ਲੱਗਣਗੇ, ਠੀਕ ਹੈ ਜੀ।
ਸਹੀ ਗੱਲ ਆ ਬਾਈ। ਠੀਕ ਸਹੀ ਗੱਲ ਹੈ।
ਆ ਲਓ ਪੂਰੀਆਂ ਘੈਂਟ ਘੈਂਟ ਆਈਟਮਾਂ ਨੇ। ਉਦੋਂ ਬਾਅਦ ਤੁਹਾਨੂੰ ਇੱਧਰ ਦਿਖਾਉਣਾ 1000 ਦੀਆਂ ਤਿੰਨ ਦੇ ਵਿੱਚ ਆਈਟਮਾਂ ਪੂਰੀਆਂ ਸੋਹਣੀਆਂ ਪ੍ਰੀ ਵਿੰਟਰ ਦੀਆਂ ਆਈਟਮਾਂ ਨੇ, ਜਾਣੀ ਕਿ ਅੰਦਰ ਦੀ ਪਾ ਲਓ, ਚਾਹੇ ਜੋ ਠੰਡ ਘੱਟ ਹੁੰਦੀ ਉਦੋਂ ਪੈਂਦੀਆਂ।
ਦੇਖੋ ਬਾਈ, ਦੇਖ।
ਹੁਣ ਥੋੜਾ ਹਨੇਰਾ ਘੱਟ ਦੇਖਦੇ ਆ, ਬਹੁਤ ਸੋਹਣੀ ਆਈਟਮ ਆ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਜਿੱਪਰ ਵੀ ਮਿਲ ਜਾਣਗੇ, ਹਾਫ ਜਿੱਪ ਵੀ ਮਿਲ ਜੂਗੀ, ਸਾਰੀਆਂ ਆਈਟਮਾਂ ਮਿਲ ਜਾਣਗੀਆਂ। ਇਹ 1000 ਦੇ ਤਿੰਨ ਨੇ, 400, 450, 500 ਆਪਾਂ ਵਧੀਆ ਵੇਚਿਆ ਸੀ। ਸਟੋਰ ਖਾਲੀ ਕਰਨਾ ਇਹ।
ਦੇਖੋ ਬਾਈ, ਠੀਕ ਆ ਬਾਈ।
ਆ ਲਓ ਜੀ, ਸਿਰਫ 1000 ਰੁਪਏ ਦੀਆਂ ਤਿੰਨ ਨੇ, ਜਿਹੜੀ ਮਰਜ਼ੀ 1000 ਦੀ ਤਿੰਨ ਵਾਲੀਆਂ ਆਈਟਮ ਮਿਲਾ ਲਿਓ।
ਤੇ ਹੁਣ
ਆ ਲਓ, ਕਾਟਨ ਫਲੀਸ ਦੀਆਂ ਨੇ, 1000 ਦੀਆਂ ਤਿੰਨ ਨੇ ਇਹ ਵੀ, ਠੀਕ ਹੈ ਜੀ।
ਦੇਖੋ ਬਈ ਕਿੰਨਾ ਸੋਹਣਾ ਯਾਰ, ਕਿੰਨਾ ਸੋਹਣਾ ਆਰਟੀਕਲ ਆ ਦੇਖੋ ਬਈ।
ਬਹੁਤ ਸੋਹਣੇ ਸੋਹਣੇ ਆਰਟੀਕਲ ਨੇ, 1000 ਦੇ ਤਿੰਨ ਨੇ। ਬਾਹਰ ਕੱਢ ਕੇ ਤਾਂ ਲਾਏ, ਪਹਿਲਾਂ ਅੰਦਰ ਹੀ ਦਿਖਾਉਂਦੇ ਹੁੰਦੇ ਸੀ। ਇਹ 400 ਦੀ ਵਧੀਆ ਵਿਕਦੀ ਸੀ, ਪਰ ਹੁਣ ਸਟੋਰ ਖਾਲੀ ਕਰਨਾ, ਨਾਲ ਵਾਲਾ ਸਟੋਰ ਖਾਲੀ ਕਰਨਾ, ਉਹਦੇ ਕਰਕੇ ਰੇਟ ਘਟਾਤਾ ਇਹਦਾ, ਠੀਕ ਹੈ ਜੀ।
ਸਹੀ ਗੱਲ ਹੈ ਜੀ। ਦੇਖੋ ਬਈ, ਦੇਖੋ ਬਈ ਕਿੰਨਾ ਪਿਆਰਾ ਕਲਰ ਆ ਬਈ ਅਸਮਾਨੀ।
ਆਪਣੇ ਕੋਲ ਵਧੀਆ ਆਈਟਮ ਹੀ ਵਿਕਦੀ ਆ, ਮਾੜਾ ਕਸਟਮਰ ਨਾ ਆਪਣੇ ਕੋਲ ਹੈਗਾ ਤੇ ਨਾ ਆਪਾਂ ਵੇਚਦੇ ਆ। ਸਾਰਾ ਕਸਟਮਰ ਵੀ ਆਪਣੇ ਕੋਲ ਵਧੀਆ ਹੀ ਆ ਜੀ, ਚੰਗਾ ਕਸਟਮਰ ਹੈ ਜਿਹੜਾ ਜਿਹਨੂੰ ਕੱਪੜੇ ਦੀ ਪਹਿਚਾਣ ਆ, ਠੀਕ ਹੈ ਜੀ।
ਸਹੀ ਗੱਲ ਹੈ। ਠੀਕ ਹੈ।
ਜਾਲੀ ਸਮਾਨ ਲੈਣ ਵਾਲਾ ਆਪਣੇ ਕੋਲ ਗਾਹਕ ਵੀ ਹੈ ਨਹੀਂਗਾ। ਆ ਚੈੱਕ ਕਰੋ ਜੀ, 1000 ਦੇ ਤਿੰਨ ਨੇ ਇਹ, ਜਿਹੜੇ ਮਰਜ਼ੀ ਲੈ ਲਿਓ।
ਆਉਣਾ ਦੇਖ ਬਈ ਕਿੰਨਾ, ਦੇਖੋ ਬਈ।
ਇਹਦੇ ਵਿੱਚ ਬਹੁਤ ਸਾਰੇ ਆਰਟੀਕਲ ਨੇ, ਬਹੁਤ ਸਾਰੇ। ਆਹ ਦੇਖੋ, ਚਾਈਨੀਜ਼ ਫਲੀਜ਼ ਵਾਲੀਆਂ ਸ਼ਰਟਾਂ, ਇਹ ਵੀ 1000 ਦੀਆਂ ਤਿੰਨ, ਪੂਰੀਆਂ ਹੈਵੀ ਨੇ, ਪੂਰੀਆਂ ਹੈਵੀ।
ਦੇਖੋ ਬਈ ਪੂਰੇ।
ਤੇ ਆਹ ਸ਼ਰਟਾਂ ਜਿਹੜੀਆਂ ਕਹਿੰਦੇ ਮਟਰ ਦਾਣਾ ਬਾਜ਼ਾਰ ਦੇ ਵਿੱਚ ਚੱਲ ਰਿਹਾ, ਲੋਕ ਹਲਕਾ ਵੇਚੀ ਜਾਂਦੇ ਨੇ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਆ, 1000 ਦੀਆਂ ਤਿੰਨ।
ਹਾਂ ਬਈ ਹਾਂ,
ਸਾਡੀ ਕੁਆਲਿਟੀ ਨਹੀਂ ਮਾੜੀ ਹੋਊਗੀ, ਰੇਟ ਜ਼ਰੂਰ ਅਸੀਂ ਬਾਰਗੇਨਿੰਗ ਨਹੀਂ ਕਰਦੇ ਨਾ।
1000 ਦੀਆਂ ਤਿੰਨ ਵੀਰੇ। ਬਾਈ ਯਾਰ ਮੈਂ ਯਾਰ ਇੱਧਰ ਦੇਖ ਕੇ ਆਇਆ ਸੀ ਮਾਨਸਾ ਸਾਈਡ ਬੰਨੀ ਯਾਰ, ਇੱਥੇ ਉੱਥੇ ਯਾਰ 700-700 ਦੀ ਦੇਈ ਜਾਂਦੇ ਨੇ ਇਹੀ ਕੁਆਲਿਟੀ।
ਉਹ ਬਾਈ ਉਹਨਾਂ ਨੇ ਇੱਕ ਇੱਕ ਦੋ ਦੋ ਪੀਸ ਵੇਚਣੇ ਆ, ਅਸੀਂ ਦਿਨ ਦਾ 2-200 3-300 ਪੀਸ ਵੇਚਣਾ, ਠੀਕ ਹੈ ਜੀ।
ਸਹੀ ਗੱਲ ਆ, ਸਹੀ ਗੱਲ ਆ ਯਾਰ।
ਜੇ ਅਸੀਂ 5 ਰੁਪਈਆਂ ਦੇ ਵੀ ਵੇਚਾਂਗੇ ਤਾਂ ਵੀ ਟਿਕਾ ਹੋ ਜਾਊਗਾ। ਆਹ ਤੁਹਾਨੂੰ ਉਧਰ ਹੋਰ ਆਈਟਮਾਂ ਦਿਖਾਉਣਾ। ਆਹ ਦੇਖੋ ਜੀ, ਹੁੱਡੀਆਂ ਨੇ ਆਪਣੇ ਕੋਲੇ, RFD ਕੱਪੜਾ ਕਹਿੰਦੇ ਆ, ਹੋਲਸੇਲ ਦਾ ਵੀ ਰੇਟ 400 450 ਰੁਪਏ ਹੈਗਾ। ਤੇ ਬਾਜ਼ਾਰ 'ਚ ਅਸੀਂ ਨਵੇਂ ਨਹੀਂ ਹੈਗੇ, ਤੇ ਪੁਰਾਣਾ ਕੰਮ ਹੋਣ ਕਰਕੇ ਪਹਿਲਾਂ ਆਪਣਾ ਰਿੰਕੂ ਬ੍ਰਾਂਡ ਆਪਾਂ ਬੂਟਾਂ ਦਾ ਚੱਲਦਾ, ਉਹਦੇ ਕਰਕੇ ਆਪਾਂ ਨੂੰ ਸੌਦੇ ਭਾਅ ਨਾਲ ਮਿਲ ਜਾਂਦੇ ਨੇ।
ਸਹੀ ਗੱਲ ਆ।
90% ਮੈਨੂਫੈਕਚਰਿੰਗ ਆਪਣੀ ਆਪਦੀ ਆ, ਬਹੁਤ ਸਾਰੀਆਂ ਆਈਟਮਾਂ ਅਸੀਂ ਖੁਦ ਤਿਆਰ ਕਰਦੇ ਆ। RFD ਕੱਪੜੇ ਦੇ ਵਿੱਚ ਹੁੱਡੀ ਆ, ਤੇ ਉੱਪਰ ਦੇਖੋ ਸਟicker ਲੱਗਿਆ ਹੋਇਆ ਪੂਰਾ ਘੈਂਟ।
ਦੇਖੋ ਬਈ, ਸਹੀ ਗੱਲ ਹੈ। ਹਾਂ, ਠੀਕ ਆ ਬਾਈ,
1000 ਦੀਆਂ ਤਿੰਨ ਨੇ ਬਈ, 400 450 ਇਹਦਾ ਹੋਲਸੇਲ ਦਾ ਰੇਟ ਆ। ਇਹਦੇ ਵਿੱਚ ਆਰਟੀਕਲ ਬਥੇਰੇ ਮਿਲ ਜਾਣਗੇ।
ਠੀਕ ਆ ਬਾਈ।
ਆ ਲਓ ਜੀ, ਚੈੱਕ ਕਰੋ, ਆ ਦੇਖੋ ਹੁੱਡੀ ਪੂਰੀ ਗਰਮ ਤੇ 1000 ਦੀਆਂ ਤਿੰਨ ਨੇ।
ਦੇਖੋ ਬਈ ਕਿੰਨਾ ਪਿਆਰਾ ਕਲਰ ਆ। ਸਹੀ ਗੱਲ।
ਜਿਹੜੇ ਮਰਜ਼ੀ ਆਰਟੀਕਲ ਲੈ ਲਓ, 1000 ਦੇ ਤਿੰਨ ਨੇ ਚੋਂ ਜਿਹੜੇ ਮਰਜ਼ੀ ਛਾਂਟ ਲਿਓ। ਆ ਲਓ ਜੀ, ਇਹ ਬਾਹਰ ਤਾਂ ਲਾਤੀਆਂ ਓਪਨ ਚ, ਅੰਦਰ ਸ਼ੋਰੂਮ ਚ ਨਾ ਜਗ੍ਹਾ ਨਹੀਂ ਹੈਗੀ। ਆ ਲਓ ਜੀ, ਚੈੱਕ ਕਰੋ, ਪੂਰੇ ਘੈਂਟ ਆਰਟੀਕਲ 1000 ਰੁਪਏ ਦੇ ਤਿੰਨ ਨੇ।
ਸਹੀ ਗੱਲ ਹੈ।
ਜਿਹੜੇ ਮਰਜ਼ੀ ਕਾਟਨ ਦੇ ਲੈ ਲਿਓ, ਚਾਹੇ ਏਅਰਜੈਟ ਹੋਵੇ, ਕਾਟਨ ਹੋਵੇ, ਜਿਹੜਾ ਮਰਜ਼ੀ ਹੋਵੇ।
ਸਹੀ ਗੱਲ ਹੈ।
ਆ ਲਓ ਜੀ, ਆਉਣਾ ਆਪਾਂ ਰਾਮਪੁਰਾ ਫੂਲ ਹੈ ਜੀ, ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਉਹ ਭਾਰਤ ਪੈਟਰੋਲੀਅਮ ਪੰਪ ਹੈਗਾ, ਉਹਦੇ ਬਿਲਕੁਲ ਕੋਲੇ ਆ ਨਿਊ ਹਾਲੈਂਡ ਟਰੈਕਟਰ ਏਜੰਸੀ ਆ।
ਆਉਣਾ ਕਿੱਥੇ ਆ ਜੀ? ਹਾਂਜੀ ਹਾਂ,
ਦੇਖੋ ਉਹ ਮੋੜਾਂ ਵਾਲਾ ਚੌਂਕ ਦੇ ਬਿਲਕੁਲ ਕੋਲੇ ਆ।
ਮੌੜਾਂ ਵਾਲਾ ਚੌਂਕ।
ਦੇਖੋ ਜੀ, ਐਮਬੋਡਰੀ ਹੋਈ ਹੋਈ ਹੈਗੀ ਤੇ ਪੂਰੀ ਘੈਂਟ ਗੱਲਬਾਤ ਆ।
ਦੇਖੋ ਬਾਈ।
RFD ਕੱਪੜਾ ਹੈਗਾ, ਜਿਹੜਾ ਬੰਦਾ ਕੱਪੜੇ ਦਾ ਕੰਮ ਕਰਦਾ ਉਹਨੂੰ ਪਤਾ, ਪੂਰਾ ਹੈਵੀ ਆ ਇਹ, ਤੇ ਸਿਰਫ 399 ਰੁਪਏ ਦੀ ਇੱਕ ਆ, 1000 ਦੀਆਂ ਤਿੰਨ ਨੇ, ਠੀਕ ਹੈ ਜੀ।
ਠੀਕ ਹੈ ਜੀ, ਸਹੀ ਗੱਲ ਹੈ। ਠੀਕ ਹੈ ਜੀ,
ਫਟਾਫਟ ਵਿਜ਼ਿਟ ਮਾਰੋ ਟ੍ਰੈਂਡੀ ਆਊਟਲੈਟ ਰਾਮਪੁਰਾ ਫੂਲ ਤੇ। ਆ ਤੁਹਾਨੂੰ ਹੋਰ ਆਈਟਮਾਂ ਦਿਖਾਉਣਾ ਇਸ ਤੋਂ ਬਾਅਦ।
ਆ ਜੀ। ਚਲੋ ਜੀ।
ਲਓ ਜੀ, ਕਈ ਬੰਦੇ ਨਾ ਵੀਡੀਓ ਦੇ ਵਿੱਚ ਸਸਤੀਆਂ ਚੀਜ਼ਾਂ ਦਿਖਾ ਦਿੰਦੇ ਨੇ ਕੱਲੀਆਂ, ਮਹਿੰਗੀਆਂ ਚੀਜ਼ਾਂ ਨਹੀਂ ਦਿਖਾਉਂਦੇ। ਆਪਾਂ 22-2300 ਰੁਪਏ ਵਾਲਾ ਤੁਹਾਨੂੰ ਟਰੈਕ ਸੂਟ ਦਿਖਾਉਣਾਗਾ, ਜਿਹੜਾ ਬਾਜ਼ਾਰ ਦੇ ਵਿੱਚ 2200 2300 ਰੁਪਏ 3 ਥ੍ਰੈਡ ਦਾ, ਨਾਲੇ ਬੁਰ ਦੀ ਗਾਰੰਟੀ ਨਹੀਂ ਦਿੰਦੇ।
2-2.5 ਕਿਲੋ, 3 ਕਿਲੋ ਦਾ ਪੀਸ ਹੋਊ ਘੱਟੋ ਘੱਟ। ਆਹ ਲਓ ਜੀ, 3 ਥ੍ਰੈਡ ਦਾ ਪੂਰਾ ਹੈਵੀ। ਬੁਰ ਆ ਗਿਆ ਸਾਰੇ ਸੀਜ਼ਨ ਚ, ਫੁੱਲ ਗਾਰੰਟੀ, ਬਦਲ ਕੇ ਨਵਾਂ ਦੇਵਾਂਗੇ, ਠੀਕ ਹੈ ਜੀ। ਬੁਰ ਇਹ ਤੇ ਕਦੇ ਵੀ ਨਹੀਂ ਆਊ। ਇਹ ਨਹੀਂ ਹੈਗਾ ਕਿ ਆਪਣੇ ਕੋਲੋਂ ਕੱਪੜਾ ਲਿਆ ਤਾਂ ਨਹੀਂ ਆਉਂਦਾ। ਜਿੱਥੋਂ ਮਰਜ਼ੀ ਲੈ ਲਿਓ, 3 ਥ੍ਰੈਡ ਦਾ ਕੱਪੜਾ ਜਿੱਥੋਂ ਮਰਜ਼ੀ ਲੈ ਲਿਓ, ਇਹ ਤੇ ਬੁਰ ਨਹੀਂ ਆਊਗਾ। ਇਹਦੇ 'ਚ ਦੋ ਤਿੰਨ ਆਰਟੀਕਲ ਮਿਲ ਜਾਣਗੇ। ਹੁੱਡੀ ਵਾਲਾ 1199 ਰੁਪਏ ਦਾ ਜੀ, ਬਾਰਗੇਨਿੰਗ ਹੋਣੀ ਨਹੀਂ, ਘੱਟ ਵੱਧ ਕਰਦੇ ਨਹੀਂਗੇ। ਆਹ ਦੇਖੋ ਜੀ, ਅੰਦਰ ਚੈੱਕ ਕਰੋ, ਪੂਰਾ ਹੈਵੀ ਹੈਗਾ, ਪੂਰੇ ਹੈਵੀ ਆ। ਇਹਦੀ ਕੱਲੀ ਹੁੱਡੀ ਲੈਣੀ ਆ, ਕੱਲੀ ਹੁੱਡੀ ਵੀ ਦੇ ਦਾਂਗੇ, 700 ਰੁਪਏ ਦੀ ਹੈ, ਠੀਕ ਹੈ ਜੀ। ਤੇ 600 ਦਾ ਲੋਅਰ, 3 ਥ੍ਰੈਡ ਦੇ ਲੋਅਰ 600 ਰੁਪਏ ਦਾ ਆਪਣੇ ਕੋਲੇ। ਕੋਈ 2000 ਵਾਲਾ, 3000 ਵਾਲਾ ਮਸਲਾ ਨਹੀਂ, ਚਾਹੇ ਇੱਕ ਲੈ ਲਓ, ਚਾਹੇ ਦੋ ਲੈ ਲਓ, ਠੀਕ ਹੈ ਜੀ।
ਠੀਕ ਹੈ ਜੀ।
ਰੰਗ ਇਹਦੇ ਚ ਬਹੁਤ ਮਿਲ ਜਾਣਗੇ, ਰੰਗ ਲੱਗੇ ਪਏ ਆ। ਤੇ ਆ ਬਾਹਰ ਵੀ ਬਈ ਇਸੇ ਦੇ ਸਟਾਕ ਪਿਆ ਹੈਗਾ, ਬਾਹਰ ਦਿਖਾ ਦਿਓ, ਜਿੰਨਾ ਵੀ ਸਟਾਕ ਪਿਆ ਇਸੇ ਦੇ ਹੀ ਹੈਗਾ ਇਹ।
ਦੇਖੋ ਬਾਈ।
ਕੀ ਲਿਆ?
ਠੀਕ ਆ ਬਾਈ, ਪਹੁੰਚੋ ਫਟਾਫਟ ਟਰੈਂਡੀ ਆਊਟਲੈਟ ਤੇ। ਧੰਨਵਾਦ।